ਸੰਸਾਰ ਦਾ ਹਰੇਕ ਮਨੁੱਖ ਅੱਜ ਸੁੱਖ ਦੀ ਭਾਲ ਵਿੱਚ ਭਟਕ ਰਿਹਾ ਹੈ ਤੇ ਸੋਚਦਾ ਹੈ ਕੋਈ ਅਜਿਹਾ ਮੰਤਰ ਮਿਲ ਜੇ ਜਿਹਨੂੰ ਜਪਣ ਦੇ ਨਾਲ ਮੇਰੇ ਜੀਵਨ ਦੇ ਅੰਦਰ ਸੁੱਖ ਭਰ ਜਾਣ, ਸਾਰੇ ਦੁੱਖ ਚਲੇ ਜਾਣ। ਤੇ ਫਰੀਦ ਸਾਹਿਬ ਜੀ ਨੇ ਇਹ ਨੁਕਤਾ ਸਾਡੀ ਝੋਲੀ ਵਿੱਚ ਪਾਇਆ ਕਿ ਦੇਖ, ਜੇ ਜੀਵਨ ਵਿੱਚ ਸੁੱਖ ਪ੍ਰਾਪਤ ਕਰਨੀ ਚਾਹੁੰਦਾ ਹੈ, ਦੁੱਖਾਂ ਤੋਂ ਛੁਟਕਾਰਾ ਚਾਹੁੰਦਾ ਹੈ, ਤੇ ਤਿੰਨ ਗੁਣ ਆਪਣੇ ਜੀਵਨ ਵਿੱਚ ਧਾਰਨ ਕਰ ਲੈ। ਜਿਸ ਦਿਨ ਉਹ ਗੁਣ ਤੇਰੇ ਅੰਦਰ ਵਸ ਗਏ, ਇਹ ਜੀਵਨ ਸੁੱਖਾਂ ਨਾਲ ਭਰਪੂਰ ਹੋਵੇਗਾ। ਉਹ ਤਿੰਨ ਗੁਣ ਕਿਹੜੇ ਨੇ? 127 ਨੰਬਰ ਸ਼ਲੋਕ ਦੇ ਅੰਦਰ ਫਰੀਦ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਨਿਵਣ ਸੋ ਅੱਖਰ। ਪਹਿਲਾ ਗੁਣ ਹੈ ਨਿਉਣਾ, ਕਿ ਤੇਰੇ ਅੰਦਰ ਨਿਮਰਤਾ ਆ ਜਾਵੇ, ਤੇਰੇ ਅੰਦਰ ਸਹਿਜ ਆ ਜਾਵੇ, ਟਿਕਾ ਆ ਜਾਵੇ। ਜਿਹੜੀ ਤੂੰ ਵਿਅਰਥ ਦੀ ਹਉਮੈ ਚੁੱਕੀ ਫਿਰਦਾ ਏ ਕਿ ਮੈਂ ਬਹੁਤ ਕੁਝ ਹਾਂ, ਉਹ ਹਉਮੈ ਤੇਰੇ ਅੰਦਰੋਂ ਚਲੀ ਜਾਵੇ, ਤੈਨੂੰ ਸਮਝ ਪੈ ਜਾਵੇ ਕਿ ਜੀਵਨ ਦੇ ਅੰਦਰ ਨਿਮਰਤਾ ਹੀ ਉਹ ਗਹਿਣਾ ਹੈ ਜਿਹਨੂੰ ਧਾਰਨ ਕਰਨ ਦੇ ਨਾਲ ਮੈਂ ਜਗਤ ਵਿੱਚ ਵੀ ਸੁੱਖ ਪ੍ਰਾਪਤ ਕਰ ਸਕਦਾ ਤੇ ਨਿਰੰਕਾਰ ਦੇ ਘਰ ਅੰਦਰ ਵੀ। ਆਸਾ ਕੀ ਵਾਰ ਦੀ ਬਾਣੀ ਪੜ੍ਹਦੇ ਹਾਂ, ਉੱਥੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਸਿੰਮਲ ਦੇ ਰੁੱਖ ਦੀ ਉਦਾਹਰਣ ਦੇ ਕੇ ਸਮਝਾਇਆ ਕਿ ਸਿੰਮਲ ਦਾ ਰੁੱਖ ਹੈ ਬਹੁਤ ਉੱਚਾ, ਫੁੱਲ ਵੀ ਲੱਗਦੇ ਨੇ, ਫਲ ਵੀ ਪੈਂਦੇ ਨੇ, ਤੋਤੇ ਬੜੀ ਆਸ ਲੈ ਕੇ ਆਉਂਦੇ ਨੇ, ਪਰ ਨਾ ਉਹਦੇ ਫੁੱਲ ਕਿਸੇ ਕੰਮ, ਨਾ ਉਹਦੇ ਫਲ ਕਿਸੇ ਕੰਮ ਤੇ ਨਾ ਹੀ ਉਹਦੀ ਲੱਕੜ ਕਿਸੇ ਕੰਮ। ਸਿੰਮਲ ਰੁੱਖ ਸਰਾਇਰਾ, ਅਤ ਦੀਰਘ ਅਤ ਮੁੱਚ, ਕੋਇ ਜੇ ਆਵੈ ਆਸ ਕਰ ਜਾਹਿ ਨਿਰਾਸੈ ਕਿਤ, ਫੁੱਲ ਫਿੱਕੇ ਫਲ ਬਕ ਬਕੇ, ਕੰਮ ਨ ਆਵੈ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਦੇਖ, ਜੀਵਨ ਦਾ ਤੱਤ ਇਹੀ ਹੈ ਕਿ ਤੇਰੇ ਜੀਵਨ ਵਿੱਚ ਨਿਮਰਤਾ ਹੋਵੇ। ਆਪਾਂ ਤੱਕੜੀ ਦੇ ਦੋ ਪੱਲੇ ਦੇਖਦੇ ਹਾਂ, ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਜਿਹੜਾ ਪੱਲਾ ਭਾਰਾ ਹੈ, ਆਪਣੇ ਆਪ ਧਰਤੀ ਵਾਲੇ ਪਾਸੇ ਝੁਕ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਲੋਕ ਨਿਮਰਤਾ ਨਾਲ ਭਰੇ ਹੁੰਦੇ ਨੇ, ਉਹ ਫਿਰ ਬਾਹਰੀ ਤੌਰ ਤੇ ਪਦਾਰਥਾਂ ਦਾ ਵਿਖਾਵਾ ਨਹੀਂ ਕਰਦੇ। ਸੁਖਮਨੀ ਸਾਹਿਬ ਦੀ ਬਾਣੀ ਅੰਦਰ ਗੁਰੂ ਅਰਜਨ ਸਾਹਿਬ ਜੀ ਨੇ ਵੀ ਬੜੀ ਪਿਆਰੀ ਉਦਾਹਰਨ ਦੇ ਕੇ ਸਮਝਾਇਆ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ। ਦੇਖ, ਜਿਹੜੇ ਬਹੁਤ ਵੱਡੇ ਹੰਕਾਰੀ ਬਣਦੇ ਸਨ, ਉਹ ਆਪਣੇ ਹੰਕਾਰ ਵਿੱਚ ਹੀ ਗਲ ਗਏ, ਜੀਵਨ ਬਰਬਾਦ ਕਰਕੇ ਚਲੇ ਗਏ। ਸੋ ਦੇਖ, ਜੀਵਨ ਦਾ ਪਹਿਲਾ ਮੰਤਰ ਇਹ ਹੈ ਕਿ ਤੇਰੇ ਕੋਲ ਨਿਮਰਤਾ ਹੋਵੇ, ਜੀਵਨ ਹਉਮੈ ਜਾਂ ਹੰਕਾਰ ਨਾਲ ਨਾ ਭਰਿਆ ਹੋਵੇ। ਸਾਰਿਆਂ ਵਾਸਤੇ ਤੇਰੇ ਮਨ ਅੰਦਰ ਸਤਿਕਾਰ ਹੋਵੇ, ਪਿਆਰ ਹੋਵੇ। ਨਿਵਣ ਸੋ ਅੱਖਰ ਖਾਵਣ ਗੁਣ। ਤੇ ਦੂਸਰਾ ਗੁਣ ਹੈ ਸਹਾਰਨਾ, ਕਿ ਕਿਸੇ ਦੇ ਬੋਲਾਂ ਨੂੰ ਸਹਾਰਨ ਦੀ ਤਾਕਤ ਤੇਰੇ ਅੰਦਰ ਵੀ ਹੋਵੇ। ਇਸੇ ਨੂੰ ਅੱਜ ਮਨੋਵਿਗਿਆਨੀ ਕਹਿ ਰਹੇ ਨੇ ਕਿ ਆਪਣੇ ਧੀਆਂ ਪੁੱਤਰਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਵੀ ਸਿਖਾਓ। ਉਹਨਾਂ ਨੂੰ ਇਹ ਵੀ ਦੱਸੋ ਕਿ ਪੁੱਤ, ਜੀਵਨ ਵਿੱਚ ਸਾਰਾ ਕੁਝ ਪ੍ਰਾਪਤ ਨਹੀਂ ਹੋਣਾ ਜਾਂ ਜੀਵਨ ਤੇਰੇ ਹਿਸਾਬ ਨਾਲ ਨਹੀਂ ਚੱਲਣਾ। ਅੱਜ ਤੋਂ 40-50 ਸਾਲ ਪਿੱਛੇ ਚਲੇ ਜਾਈਏ ਤੇ ਸਾਡੇ ਵੱਡੇ ਪਰਿਵਾਰ ਸਨ, ਪੰਜ ਸੱਤ ਚਾਚੇ ਤਾਏ ਹੋਣੇ, ਵੱਡੇ ਪਰਿਵਾਰ ਹੋਣੇ, ਤੇ ਉਹਨਾਂ ਪਰਿਵਾਰਾਂ ਦੇ ਵਿੱਚ ਬੱਚੇ ਬਚਪਨ ਤੋਂ ਹੀ ਨਿਰਾਸ਼ਾ ਦਾ ਸਾਹਮਣਾ ਕਰਨਾ ਸਿੱਖ ਜਾਂਦੇ ਸਨ, ਕਿਉਂਕਿ ਜਦੋਂ ਕੋਈ ਗਲਤੀ ਕਰਨੀ, ਚਾਚੀਆਂ ਤਾਇਆਂ ਨੇ ਵੀ ਝਿੜਕ ਲੈਣਾ, ਚਾਚੀਆਂ ਤਾਈਆਂ ਵੀ ਝਿੜਕ ਲੈਣਾ, ਲੋੜ ਪੈਣੀ ਤੇ ਦੋ ਚਾਰ ਚਪੇੜਾਂ ਵੀ ਵੱਜ ਜਾਣੀਆਂ। ਉਹ ਬੱਚੇ ਬਹੁਤੀ ਬੇਇੱਜ਼ਤੀ ਮਹਿਸੂਸ ਨਹੀਂ ਸੀ ਕਰਦੇ। ਅੱਜ ਸਮਾਂ ਬਦਲਿਆ, ਸਾਡੇ ਪਰਿਵਾਰ ਛੋਟੇ ਰਹਿ ਗਏ। ਹੁਣ ਘਰ ਵਿੱਚ ਇੱਕ ਇੱਕ ਦੋ ਦੋ ਬੱਚੇ ਨੇ ਤੇ ਮਾਂ ਕੀ ਕਹਿੰਦੀ ਹੈ, ਮੇਰੇ ਪੁੱਤ ਨੂੰ ਗੁੱਸੇ ਨਾ ਹੋਇਓ, ਇਹਨੂੰ ਕਿਸੇ ਤਰ੍ਹਾਂ ਵੀ ਝਿੜਕਿਓ ਨਾ, ਇਹ ਗੁੱਸਾ ਬੜਾ ਕਰਦਾ ਏ। ਉਹ ਚੀਜ਼ਾਂ ਨੇ ਕੀ ਕੀਤਾ, ਸਾਡੇ ਬੱਚਿਆਂ ਨੂੰ ਮਾਨਸਿਕ ਤੌਰ ਤੇ ਬਹੁਤ ਕਮਜ਼ੋਰ ਕਰਤਾ। ਉਹ ਬੱਚੇ ਜਦੋਂ ਇਸ ਮਾਹੌਲ ਵਿੱਚ ਪਲ ਕੇ ਵੱਡੇ ਹੁੰਦੇ ਨੇ ਤੇ ਉਹਨਾਂ ਦੀ ਆਦਤ ਹੀ ਬਣ ਜਾਂਦੀ ਹੈ, ਸੁਭਾਅ ਹੀ ਬਣ ਜਾਂਦਾ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਉਹੀ ਕੁਝ ਮਿਲੇ। ਪਰ ਜਦੋਂ ਜੀਵਨ ਵਿੱਚ ਉਹ ਕੁਝ ਨਹੀਂ ਮਿਲਦਾ ਤੇ ਉਹ ਬੱਚੇ ਬਹੁਤ ਛੇਤੀ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਆਤਮ ਹੱਤਿਆ ਕਰ ਜਾਂਦੇ ਨੇ, ਮਰ ਜਾਂਦੇ ਨੇ, ਕਿਉਂਕਿ ਲੱਗਦਾ ਹੈ ਜੇ ਇਹ ਚੀਜ਼ ਨਾ ਮਿਲੀ ਤੇ ਮੇਰਾ ਜੀਵਨ ਹੀ ਅਧੂਰਾ। ਪਰ ਪਾਤਸ਼ਾਹ ਜੀ ਨੇ ਸਮਝਾਇਆ, ਫਰੀਦ ਸਾਹਿਬ ਕਹਿਣ ਲੱਗੇ, ਦੇਖ, ਇਹ ਜੀਵਨ ਦਾ ਦੂਸਰਾ ਗੁਣ ਹੈ ਕਿ ਕਿਸੇ ਦੇ ਬੋਲਾਂ ਨੂੰ, ਕਿਸੇ ਦੀ ਵਧੀਕੀ ਨੂੰ ਸਹਾਰਨ ਦੀ ਤਾਕਤ ਵੀ ਤੇਰੇ ਕੋਲ ਹੋਵੇ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਤੇ ਤੀਸਰਾ ਮੰਤਰ ਹੈ ਕਿ ਤੇਰੀ ਜ਼ੁਬਾਨ ਵਿੱਚ ਮਿਠਾਸ ਹੋਵੇ। ਤੂੰ ਜਦੋਂ ਵੀ ਬੋਲੇ, ਬਹੁਤ ਪਿਆਰ ਭਰੇ ਬੋਲ ਬੋਲੇ, ਕਿਉਂਕਿ ਟੂਟ ਪ੍ਰੀਤ ਗਈ ਬੁਰਬੋਲ। ਸਾਡੀ ਜਿਹੜੀ ਪ੍ਰੀਤ ਹੈ, ਸਾਡਾ ਜਿਹੜਾ ਪਿਆਰ ਹੈ, ਉਹ ਕਈ ਸਾਲਾਂ ਦੀ ਸਾਂਝ ਇੱਕ ਬੁਰੇ ਬੋਲ ਨਾਲ ਟੁੱਟ ਜਾਂਦੀ ਹੈ। ਆਪਾਂ ਕਿਸੇ ਨੂੰ ਇੱਕ ਵੀ ਮਾੜਾ ਸ਼ਬਦ ਬੋਲ ਦਈਏ, ਉਹ ਸ਼ਬਦ ਤਲਵਾਰ ਨਾਲੋਂ ਵੀ ਜ਼ਿਆਦਾ ਵੱਡਾ ਵਾਰ ਕਰਦਾ ਹੈ, ਕਿਉਂਕਿ ਤਲਵਾਰ ਦਾ ਫੱਟ ਤੇ ਭਰ ਜਾਂਦਾ ਹੈ, ਪਰ ਸ਼ਬਦ ਦਾ ਫੱਟ ਕਦੇ ਨਹੀਂ ਭਰਦਾ। ਸੋ ਬਾਬਾ ਫਰੀਦ ਸਾਹਿਬ ਜੀ ਨੇ ਸਮਝਾਇਆ ਕਿ ਤਿੰਨ ਗੁਣ, ਤਿੰਨ ਮੰਤਰ ਆਪਣੇ ਜੀਵਨ ਵਿੱਚ ਧਾਰਨ ਕਰ ਲਾ: ਨਿਮਰਤਾ, ਸਹਾਰਨਾ ਤੇ ਮਿੱਠਾ ਬੋਲਣਾ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਕਹਿੰਦੇ ਤਿੰਨ ਗੁਣ ਪੱਲੇ ਬੰਨ੍ਹ ਲਾ, ਰੱਬ ਵੀ ਤੇਰੇ ਹਿਰਦੇ ਘਰ ਵਿੱਚ ਆਣ ਕੇ ਵਸੇਗਾ ਤੇ ਜਗਤ ਵਿੱਚ ਵੀ ਤੇਰੀ ਸ਼ੋਭਾ ਹੋਵੇਗੀ, ਮਾਣ ਹੋਵੇਗਾ, ਵਡਿਆਈ ਹੋਵੇਗੀ।